ਸਾਰੇ ਭਰਾਵਾਂ ਨੂੰ ਜੀ ਪਹਿਲਾਂ ਤਾਂ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਤੇ ਸੂਰਜ ਦੇਵਤੇ ਨੂੰ ਥੋੜ੍ਹੀ ਜਿਹੀ ਰਿਕੁਐਸਟ ਕਰੂੰਗਾ ਕਿ ਧੁੱਪਾਂ ਕੁਝ ਜ਼ਿਆਦਾ ਤੇਜ਼ ਕਰੀ ਜਾਂਦੇ ਦਿਨੋਂ ਦਿਨ ਹੀ। ਤੇ ਅੱਜ ਤੁਹਾਡੇ ਸਾਰਿਆਂ ਦੇ ਲਈ ਧੁੱਪ ਤੋਂ ਹੀ ਆਪਾਂ ਬਚਾਉਣ ਲਈ ਇੱਕ ਵਧੀਆ ਆਫਰ ਲੈ ਕੇ ਆਏ ਹਾਂ, ਕਿਉਂਕਿ ਗਰਮੀ ਪੈਣੀ ਆ ਮਿੱਤਰੋ ਬਹੁਤ ਜ਼ਿਆਦਾ, ਕਿਉਂਕਿ ਆਹ ਟਾਈਮ ਦੇ ਵਿੱਚ ਜਿਹੜੇ ਹਿਸਾਬ ਨਾਲ ਗਰਮੀ ਪੈ ਰਹੀ ਹੈ, ਤੁਹਾਨੂੰ ਸਾਰਿਆਂ ਨੂੰ ਪਤਾ ਵੀ ਅੱਗੇ ਵਧੂਗਾ। ਤੇ ਜੇ ਤੁਸੀਂ ਘਰਾਂ ਦੇ ਵਿੱਚ ਕੋਈ ਕੂਲਰ ਲੈਣ ਦੀ ਸੋਚ ਰਹੇ ਹੋ ਤਾਂ ਰੁਕ ਜਾਓ, ਕਿਉਂਕਿ ਆਹ ਵੀਡੀਓ ਤੁਹਾਡੇ ਸਾਰਿਆਂ ਦੇ ਲਈ ਫਾਇਦੇਮੰਦ ਹੋਣ ਵਾਲੀ ਹੈ। ਆਪਣੇ ਭਰਾ ਦਾ ਕੰਮ ਹੈ ਧੂਰੀ ਦੇ ਵਿੱਚ। ਇਹ ਬਾਈ ਤੁਹਾਨੂੰ ਕੂਲਰ ਦੇ ਰੇਟ ਦੇ ਵਿੱਚ ਉਰੇ ਮਿਲ ਜਾਣਗੇ ਏਸੀ। ਮਜ਼ਾਕ ਨਹੀਂ ਕਰ ਰਿਹਾ, ਸੱਚੀ ਹੈ, ਕੂਲਰ ਦੇ ਰੇਟ ਦੇ ਵਿੱਚ। ਕੂਲਰ ਜੇ ਤੁਸੀਂ ਵਧੀਆ ਏਸੀ ਵਾਲਾ ਕੂਲਰ ਵੀ ਲੈਣ ਗਏ, ਮੇਰੇ ਹਿਸਾਬ ਨਾਲ ਉਹਦੇ ਤੋਂ ਤਾਂ ਬਹੁਤ ਸਸਤਾ ਪੈ ਜਾਊਗਾ। ਇੱਕ ਆਮ ਕੂਲਰ ਦੀ ਗੱਲ ਕਰਦਾ, ਉਹ ਰੇਟ 'ਚ ਮਿਲ ਜਾਊਗਾ ਏਸੀ। ਲੋਕੇਸ਼ਨ ਸਮਝ ਲਓ, ਜਿਹੜਾ ਉਹ ਧੂਰੀ ਦਾ ਜਿੱਥੋਂ ਗੱਡੀ ਜਾ ਰਹੀ ਤੁਹਾਨੂੰ ਦਿਖ ਰਹੀ ਹੋਊਗੀ ਉਹ ਸਿਰੇ ਦੇ ਉੱਤੇ, ਉਹਦਾ ਆਪਣਾ ਮੇਨ ਹਾਈਵੇ ਹੈ। ਮਤਲਬ ਜਦੋਂ ਆਪਾਂ ਸੰਗਰੂਰ ਤੋਂ ਧੂਰੀ ਸ਼ਹਿਰ 'ਚ ਐਂਟਰ ਕਰਾਂਗੇ, ਜਿਹੜਾ ਫਲਾਈਓਵਰ ਬਣਿਆ ਹੋਇਆ, ਉੱਤਰ ਕੇ ਪਹਿਲੇ ਕੱਟ ਤੋਂ ਸੱਜੇ ਹੱਥ ਆਹ ਵਾਲੀ ਸੜਕ ਮੁੜਦੀ ਹੈ। ਜਦੋਂ ਕੱਟ ਦੇ ਵਿੱਚ ਆ ਜਾਓਗੇ, ਆਹ ਸੜਕ ਆਈ ਚੱਲਿਓ, ਤਾਂ ਸੱਜੇ ਹੱਥ ਤੁਹਾਨੂੰ ਬਾਈ ਹੋਰਾਂ ਦੀ ਉਰੇ ਸ਼ਾਪ ਦਿਖ ਜੂ, ਏਸੀ ਪਏ ਹੋਣਗੇ ਬਾਹਰ। ਬਾਕੀ ਇਹਨਾਂ ਦਾ ਬੋਰਡ ਲੱਗਿਆ ਹੈ ਉਰੇ ਫਰੈਂਡਸ ਏਸੀ ਸਰਵਿਸ ਦੇ ਨਾਮ ਤੇ। ਸਕਰੀਨ ਤੇ ਨੰਬਰ ਚਲਾ ਦੂੰਗਾ, ਕਈ ਵਾਰ ਕਿਸੇ ਭਰਾ ਨੂੰ ਨਾ ਲੱਭਣ ਲੁੱਭਣ 'ਚ ਥੋੜ੍ਹੀ ਦਿੱਕਤ ਆਉਂਦੀ ਹੈ, ਤਾਂ ਤੁਸੀਂ ਦਿੱਤੇ ਨੰਬਰ ਤੇ ਕੰਟੈਕਟ ਕਰਕੇ ਆਪਣੇ ਭਰਾ ਹੋਰਾਂ ਤੋਂ ਨਾ ਲੋਕੇਸ਼ਨ ਮੰਗਾ ਲਿਓ, ਉਰੇ ਪਹੁੰਚ ਜਾਓਗੇ। ਕਿਹੜੇ ਕਿਹੜੇ ਏਸੀ ਮਿਲਦੇ ਨੇ, ਕਿਵੇਂ ਦੀ ਕੰਡੀਸ਼ਨ ਹੋਊਗੀ, ਕੰਡੀਸ਼ਨ ਸਭ ਤੋਂ ਜ਼ਿਆਦਾ ਮੈਟਰ ਹੈ, ਹਨਾ। ਏਸੀ ਹੋਣਗੇ ਬਾਈ ਹੋਰਾਂ ਕੋਲ ਸਾਰੇ ਸਾਰੇ ਸੈਕਿੰਡ ਹੈਂਡ, ਚੱਲੇ ਘੱਟ ਹੁੰਦੇ ਨੇ, ਕੋਈ ਇੱਕ ਸੀਜ਼ਨ ਚੱਲਿਆ ਹੋਇਆ, ਕੋਈ ਡੇਢ ਸੀਜ਼ਨ ਚੱਲਿਆ, ਕੋਈ ਦੋ ਸੀਜ਼ਨ ਚੱਲਿਆ ਹੋਇਆ, ਬਸ। ਠੀਕ ਹੈ, ਵਧੀਆ ਕੰਡੀਸ਼ਨ ਦੇ ਰੱਖਦੇ ਹੁੰਦੇ ਨੇਗੇ, ਹਰ ਸਾਈਜ਼ ਦਾ, ਹਰ ਕੰਪਨੀ ਦਾ, ਵਿੰਡੋ, ਸਪਲਿਟ, ਜੋ ਤੁਹਾਡੀ ਇੱਛਾ ਹੈ ਤੁਸੀਂ ਉਹ ਲੈ ਸਕਦੇ ਹੋ। ਉਰੇ ਆਉਣ ਤੋਂ ਪਹਿਲਾਂ ਮੈਂ ਆਪਣੀ ਵੀਡੀਓ ਦੇ ਥਰੂ ਆਪਾਂ ਤੁਹਾਨੂੰ ਸਾਰਿਆਂ ਨੂੰ ਰੂਬਰੂ ਕਰਾਵਾਂਗੇ ਵੀ ਇਹਨਾਂ ਕੋਲ ਕਿੱਦਾਂ ਦਾ ਸਟਾਕ ਹੈ। ਇੱਕ ਵੀਡੀਓ ਪਹਿਲਾਂ ਹੀ ਬਣਾਈ ਸੀ, ਸਾਰਾ ਸਟਾਕ ਕਲੀਅਰ ਹੋ ਗਿਆ, ਬਾਈ ਹੋਰਾਂ ਨੇ ਨਵਾਂ ਸਟਾਕ ਮੰਗਾਇਆ। ਆਜੋ ਅੰਦਰ ਵੀ ਚੱਲਦੇ ਹਾਂ, ਭਰਾ ਨਾਲ ਮਿਲਦੇ ਹਾਂ। ਪਹਿਲਾਂ ਤਾਂ ਵੀਰੇ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਹੋ? ਲੈ ਇੱਕ ਵਾਰੀ ਮਾਈਕ ਲਾ ਲਓ ਜੀ। ਤੇ ਆਪਣੇ ਭਰਾ ਹੋਰਾਂ ਦਾ ਕੰਮ ਹੈ ਜੀ। ਜਿੰਨੇ ਵੀ ਆਪਣੇ ਭਰਾ ਦੇਖ ਰਹੇ ਨੇ, ਇੱਕ ਵਾਰੀ ਇੰਟਰੋਡਿਊਸ ਕਰ ਦਿਓ ਵੀ ਆਪਣੀ ਪ੍ਰੋਪਰ ਲੋਕੇਸ਼ਨ ਕਿੱਥੇ ਪੈਂਦੀ ਤੇ ਆਪਣੇ ਕੀ ਨਾਮ ਤੇ ਕੰਮ ਕਾਰ ਹੈਗਾ ਉਰੇ।
ਇਹ ਲੋਕੇਸ਼ਨ ਹੈਗਾ ਵੀਰੇ ਆਪਣੇ ਸ਼ਹਿਰ ਧੂਰੀ ਜੀ।
ਹਾਂਜੀ।
ਧੂਰੀ ਦੇ ਵਿੱਚ ਆਪਣੇ ਮਲੇਰਕੋਟਲਾ ਬਾਈਪਾਸ ਦੇ ਨੇੜੇ ਹੈਗਾ ਮਹਾਵੀਰ ਮੰਦਿਰ।
ਆਹ ਜਿਹੜਾ ਸਾਹਮਣੇ ਮਹਾਵੀਰ ਮੰਦਿਰ ਨਾ?
ਹਾਂਜੀ ਹਾਂ, ਉਹਦੇ
ਬਾਹਰ ਨਿਕਲ ਕੇ ਮੈਂ ਕਿਹਾ ਕੋਈ ਦਿਖਾਈ ਜਾਣਾ, ਮਾੜਾ ਦਿਖਾਈਂ ਇੱਕ ਵਾਰੀ। ਆਹ ਜਿਹੜਾ ਸਾਹਮਣੇ ਮਹਾਵੀਰ ਮੰਦਿਰ ਹੈ, ਆਹ ਵਾਲਾ ਜਿਹੜਾ ਤੁਸੀਂ ਦੇਖ ਰਹੇ ਹੋ।
ਇਹ ਮੰਦਿਰ ਦੀ ਬੈਕ ਸਾਈਡ ਆ ਗਈ ਜੀ ਇਹ।
ਬੈਕ ਸਾਈਡ ਆ ਗਈ।
ਬਿਰਧ ਆਸ਼ਰਮ ਦੇ ਬਿਲਕੁਲ ਸਾਹਮਣੇ ਆ ਗਿਆ।
ਓਕੇ, ਬਿਰਧ ਆਸ਼ਰਮ ਦੇ ਬਿਲਕੁਲ ਸਾਹਮਣੇ। ਬਾਕੀ ਨਾ ਸਕਰੀਨ ਤੇ ਨੰਬਰ ਵੀ ਚਲਾ ਦਾਂਗੇ ਆਪਾਂ, ਹਨਾ ਜੀ?
ਹਾਂਜੀ।
ਜੇ ਗੱਲ ਕਰੀਏ ਵੀਰੇ, ਗਰਮੀ ਬਹੁਤ ਪੈਣੀ ਹੈ।
ਹਾਂਜੀ, ਬਿਲਕੁਲ।
ਹਨਾ? ਤੇ ਤੁਸੀਂ ਕਹਿੰਦੇ ਵੀ ਕੂਲਰ ਲੈਣ ਦੀ ਲੋੜ ਨਹੀਂ, ਏਸੀ ਲੈ ਜਾਓ।
ਲੋੜ ਹੀ ਨਹੀਂ ਜੀ, ਕੂਲਰ ਦੇ ਰੇਟ 'ਚ ਹੀ ਆਪਾਂ ਏਸੀ ਦੇ ਦਾਂਗੇ।
ਕੂਲਰ ਦੇ ਰੇਟ 'ਚ ਏਸੀ ਦੇ ਦਾਂਗੇ। ਬਿਲਕੁਲ। ਸਭ ਤੋਂ ਪਹਿਲਾਂ ਜੇ ਗੱਲ ਕਰੀਏ ਵੀ ਆਪਣੇ ਕੋਲ ਏਸੀ ਕਿੰਨੇ ਟਨ ਤੋਂ ਸਟਾਰਟ ਹੋ ਜਾਂਦੇ ਨੇਗੇ?
ਆਪਣੇ ਕੋਲ ਵਿੰਡੋ ਏਸੀ ਪੌਣੇ ਟਨ ਤੋਂ ਸਟਾਰਟ ਆ ਜੀ।
ਹਾਂਜੀ।
1.5 ਟਨ ਤੱਕ, 2 ਟਨ ਤੱਕ ਹੈਗਾ।
ਉਹ 0.8 ਕਹਿ ਦਿੰਦੇ ਆਪਾਂ, 1 ਟਨ, 1.5 ਟਨ ਤੱਕ ਵਿੰਡੋ ਮਿਲ ਜਾਣਗੇ। ਤੇ ਸਪਲਿਟ ਜੀ?
ਇਹ 2 ਟਨ ਤੱਕ।
2 ਟਨ ਤੱਕ।
ਹਾਂਜੀ, 1 ਟਨ ਤੋਂ 2 ਟਨ ਤੱਕ।
ਇੱਕ ਮਿਲ ਜੂ, ਡੇਢ ਮਿਲ ਜੂ, ਦੋ ਵੀ ਮਿਲ ਜੂਗਾ।
1.5 ਮਿਲ ਜੂ, 2 ਮਿਲ ਜੂ।
ਹੁਣ ਸਭ ਤੋਂ ਜ਼ਿਆਦਾ ਮੇਨ ਸਵਾਲ ਆ ਜਾਂਦਾ ਵੀ ਯਾਰ ਇਹ ਏਸੀ ਕਿਹੜੇ ਏਸੀ ਹੁੰਦੇ ਨੇ ਜੀ?
ਇਹ ਏਸੀ ਹੁੰਦੇ ਨੇ ਥੋੜ੍ਹੇ ਬਹੁਤ ਯੂਜ਼ ਕੀਤੇ ਹੁੰਦੇ ਨੇ, ਕੋਈ 2 ਸਾਲ, ਕੋਈ 3 ਸਾਲ, ਹੱਦ ਜ਼ਿਆਦਾ ਤੋਂ ਜ਼ਿਆਦਾ 2 ਸਾਲ ਤੱਕ ਜਾਣੀ ਹੁੰਦੇ ਆ, 2 ਸੀਜ਼ਨ ਲਾ ਲਓ।
ਯੂਜ਼ ਕੀਤੇ ਹੁੰਦੇ ਆ। ਹਾਂਜੀ, ਹਾਂ, ਬਸ ਦੋ ਸੀਜ਼ਨ ਲਾ ਲਓ, ਹਨਾ?
ਕੋਪਰ ਦੇ ਵਿੱਚ ਹੋਊਗਾ, ਉਹ ਚੀਜ਼ ਦੀ ਸਾਡੀ ਗਾਰੰਟੀ ਆ।
ਹਾਂਜੀ, ਓਕੇ
100% ਕੋਪਰ ਦੇ ਵਿੱਚ, ਆਊਟਡੋਰ ਵੀ ਕੋਪਰ ਦਾ, ਇਨਡੋਰ ਵੀ ਕੋਪਰ ਦਾ।
ਓਕੇ, ਦੋਨੇ ਕੋਪਰ ਦੇ ਵਿੱਚ ਆਉਣਗੇ।
ਗਾਰੰਟੀ ਵਾਰੰਟੀ ਕੰਪਰੈਸ਼ਰ ਦੀ 1 ਸਾਲ ਦੀ ਦੇਵਾਂਗੇ ਜੀ ਪੀਸ ਆਪਣੇ ਵੱਲੋਂ।
ਓਕੇ, ਆਪਣੇ ਵੱਲੋਂ, ਠੀਕ ਹੈ।
ਸਾਰੀਆਂ ਚੀਜ਼ਾਂ ਵਰਕਿੰਗ ਦੇ ਵਿੱਚ ਨੇ, ਕੋਈ ਇਹ ਨਹੀਂ ਹੈਗਾ ਕੋਈ ਚੀਜ਼ ਕੋਈ ਤੁਹਾਡੀ ਖੜੀ ਆ ਜਾਂ ਸਵਿੰਗ ਨਹੀਂ ਚੱਲਦੀ ਜਾਂ ਕੋਈ ਇੱਦਾਂ ਦੀ ਦਿੱਕਤ ਨਹੀਂ।
ਹਾਂਜੀ, ਉਹ ਆਪਾਂ ਆਪਣੀ ਜ਼ਿੰਮੇਵਾਰੀ ਆ ਤੁਹਾਡੀ।
ਉਹ ਆਪਣੀ ਜ਼ਿੰਮੇਵਾਰੀ ਹੈ ਪੂਰੀ ਜੀ। ਹਰ ਸਾਲ ਆਪਾਂ ਵੇਚਦੇ ਹਾਂ, ਹਰ ਸਾਲ ਆਪਾਂ 1000, 500, 700, 1000 ਪੀਸ ਵੇਚ ਦਈਦਾ, ਕੋਈ ਕੰਪਲੇਂਟ ਨਹੀਂ ਹੈਗੀ ਕਿਸੇ ਵੀ ਤਰ੍ਹਾਂ ਦੀ।
ਤੇ ਹਾਂਜੀ, ਓਕੇ
ਬਾਕੀ ਆਪਾਂ ਬੈਠੇ ਹਾਂ।
ਓਕੇ ਜੀ।
ਹਾਂਜੀ ਵੀਰੇ, ਹਾਂ।
ਲਓ ਬਈ, ਇੱਕ ਵਾਰੀ ਜੇ ਆਪਾਂ ਸਟਾਰਟਿੰਗ ਪ੍ਰਾਈਸ ਗੱਲ ਕਰੀਏ।
ਸਟਾਰਟਿੰਗ ਤੋਂ ਆਪਣੇ ਜੀ 1.5 ਟਨ ਦਾ ਜੇ ਸਪਲਿਟ ਏਸੀ ਲੈਣਾ, ਤਕਰੀਬਨ ਆਪਣੇ ਸਟਾਰਟਿੰਗ 16,000 ਤੋਂ ਸ਼ੁਰੂ ਹੈ ਜੀ।
ਹਾਂ, ਕਿਹਾ ਨਹੀਂ ਸੀਗਾ, ਕੂਲਰ ਦੇ ਰੇਟ ਦੇ ਵਿੱਚ ਏਸੀ 16,000 ਤੋਂ ਸਟਾਰਟ ਹੈ, ਡੇਟਾ ਦਾ ਨਾ ਜੀ ਸਟਾਰਟਿੰਗ ਹੈ, 1 ਸਾਲ ਦੀ ਗਾਰੰਟੀ ਦੇ ਨਾਲ।
ਬਿਲਕੁਲ ਬਿਲਕੁਲ, 1.5 ਟਨ ਦਾ 1 ਸਾਲ ਦੀ ਗਾਰੰਟੀ ਹੈ। ਬਿਲਕੁਲ ਬਿਲਕੁਲ ਜੀ।
ਤੇ ਜੇ ਗੱਲ ਕਰੀਏ ਜੇ ਆਪਾਂ ਏਸੀ ਵੀ ਦਿਖਾ ਦਾਂਗੇ ਇੱਕ ਵਾਰੀ ਨਾ, ਮੇਨ ਕੰਡੀਸ਼ਨ ਹੋ ਜਾਂਦੀ ਹੈ, ਭਾਵੇਂ ਆਊਟਡੋਰ ਭਾਵੇਂ ਇਨਡੋਰ ਹੋ।
ਹਾਂ ਹਾਂ, ਕੰਡੀਸ਼ਨ ਦਿਖਾ ਦਿਓ ਜੀ, ਆ ਦੇਖੋ।
ਏਸੀ ਨੂੰ ਚੱਕ ਲਈ ਮੈਂ,
ਹਾਂ, ਇਸ ਰੱਖ ਲਓ ਚਾਹੇ, ਇੱਕ ਨੰਬਰ ਕੰਡੀਸ਼ਨ ਹੋ ਜੀ।
ਲਓ
ਆ ਦੇਖੋ ਜਾਲੀ ਵਗੈਰਾ ਕਿਸੇ ਤਰ੍ਹਾਂ ਦੀ, ਆ ਦੇਖੋ
ਆ ਜਾਓ। ਜਿਹੜੀ ਮੇਨ ਚੀਜ਼ ਦੇਖਣ ਵਾਲੀ ਹੁੰਦੀ ਹੈ ਨਾ, ਜਦੋਂ ਵੀ ਤੁਸੀਂ ਭਾਵੇਂ ਆਪਣੇ ਤੋਂ ਲੈ ਰਹੇ ਹੋ, ਭਾਵੇਂ ਕਿਤੋਂ ਹੋਰ ਲੈ ਰਹੇ ਹੋ ਨਾ ਜੀ। ਹੁਣ ਆਹ ਜਾਲੀ ਚੈੱਕ ਕਰੋ, ਇਹ ਪੂਰੀ ਦੀ ਪੂਰੀ ਸਾਫ਼ ਪਈ ਹੈ ਨਾ ਜੀ, ਕਿਤੇ ਕੋਈ ਡੈਂਟ ਨਹੀਂ, ਕੁਛ ਨਹੀਂ।
ਬਿਲਕੁਲ।
ਤੇ 16,000 ਤੋਂ ਡੇਢ ਦੀ ਸਟਾਰਟਿੰਗ। ਅੱਛਾ, ਮੈਕਸਿਮਮ ਕਿੱਥੇ ਤੱਕ ਜਾਂਦਾ ਹੈਗਾ ਹੱਦ?
ਮੈਕਸੀਮਮ ਆਪਣੇ ਕੋਲ 2 ਟਨ ਤੱਕ ਹੈਗਾ ਜੀ।
ਹਾਂ,
2 ਟਨ ਦਾ ਆ ਪਿਆ ਵੋਲਟਾਸ ਜਿੱਦਾਂ, ਆ ਪਿਆ ਆਪਣਾ ਡਾਈਕਨ।
ਓਕੇ, ਠੀਕ ਹੈ ਜੀ। ਇਹਨਾਂ ਦਾ ਰੇਟ ਮੈਕਸਿਮਮ ਕਿੱਥੇ ਤੱਕ ਜਾਂਦਾ?
ਇਹ ਤਕਰੀਬਨ 20-22 ਦੇ ਰੇਂਜ 'ਚ ਜੀ, 2 ਟਨ
20 22 ਵੀ 16,000 ਤੋਂ ਲੈ ਕੇ 20-22 ਹਜ਼ਾਰ ਤੱਕ ਬੰਦਾ ਆਪਣੇ ਤੋਂ ਏਸੀ ਲਿਜਾ ਸਕਦਾ।
ਵੀ ਲੈ ਸਕਦਾ ਜੀ। ਬਿਲਕੁਲ ਬਿਲਕੁਲ।
ਤੇ ਇੱਕ ਜਿਵੇਂ ਆ ਤਾਂ ਪਿਆ ਸੀ ਓਪਨ, ਆਪਣੇ ਭਰਾ ਨਾ ਕਹਿ ਦੇਣ ਵੀਡੀਓ ਦੇ ਵਿੱਚ ਕਿ ਯਾਰ।
ਨਹੀਂ ਨਹੀਂ, ਆਹ ਦੇਖੋ ਬੰਦ ਖੋਲ ਕੇ ਦਿਖਾਓ ਜੀ, ਆ ਦੇਖੋ, ਆਹ ਲਓ।
ਓਕੇ, ਬਲੇਡ ਬਲੂਡ ਹੈਗਾ ਤੁਹਾਡੇ ਕੋਲ?
ਕੋਈ ਇਹ ਨਹੀਂ ਹੈ। ਆ ਚੱਕੀ ਬਲੇਡ ਚੱਕੀ, ਇਹ ਆ ਲਓ,
ਲੈ ਤੇ ਬਈ ਆ ਲਫਾਫਾ ਜਿਹਾ ਲੱਗਿਆ ਹੋਇਆ ਤੇ
ਆਹ ਆਪਦੇ ਹੱਥੀਂ ਬਲੇਡ ਮਾਰੋ, ਵੀਰ ਨੂੰ ਫੜਾ,
ਲੈ ਫੜਾਈ ਬਾਈ,
ਇੱਥੋਂ ਤੋਂ ਮਾਰ ਲਓ ਕੱਟ।
ਦੇਖਦੇ ਤੇ ਨਾ ਲੱਗ ਜੇ ਭਰਾ ਮੇਰੇ।
ਨਹੀਂ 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 ਨਹੀਂ, ਮਾਰੋ ਮਾਰੋ, ਕੁਛ ਨਹੀਂ ਹੁੰਦਾ ਇਹਨੂੰ, ਬਲੇਡ ਨਾਲ ਜ਼ੋਰ ਦੀ ਮਾਰ ਥੋੜ੍ਹਾ, ਇਹ ਮਜ਼ਬੂਤ ਆ।
ਲਓ ਜੀ, ਇਹ ਫਟ ਜੂਗਾ ਨਾ ਉਹਨੂੰ ਤੇ। ਲਓ
ਹਾਂ ਹਾਂ ਨਾ, ਇੱਕ ਵਾਰ ਹੋਰ ਫੇਰ ਦੋ ਸਿਰੇ ਤੱਕ, ਮੈਨੂੰ ਫੜਾ ਦੇ।
ਲਓ ਜੀ,
ਇਹ ਆ, ਇੱਕ ਮਿੰਟ ਛੱਡੀ ਲਓ।
ਇਹ ਮੈਂ ਸਿਰਫ ਤੁਹਾਨੂੰ ਇਹ ਦਿਖਾਉਣਾ ਕਿਉਂਕਿ ਕਈ ਵਾਰ ਭਰਾ ਨੂੰ ਐ ਹੁੰਦਾ ਕਿ ਯਾਰ ਕੰਡੀਸ਼ਨ ਕਿੱਦਾਂ ਦੀ ਹੋਣਗੀਆਂ। ਉਹ ਤਾਂ ਬਾਹਰ ਹੀ ਪਿਆ ਸੀ, ਆਪਾਂ ਦੇਖ ਲਿਆ।
ਬਿਲਕੁਲ ਕੰਡੀਸ਼ਨ ਓਕੇ,
ਹੁਣ ਇਹ ਪੂਰਾ ਇਹਨਾਂ ਨੇ ਕੰਪਲੀਟ ਦਾ ਮਾੜੀ ਮੋਟੀ ਕਮੀ ਪੇਸ਼ੀ ਸੀ ਦੂਰ ਕਰਕੇ ਆਪਾਂ ਨੇ ਪੈਕ ਕਰਕੇ ਰੱਖ ਲਿਆ।
ਬਿਲਕੁਲ ਸਰਵਿਸਾਂ ਕਰੀਆਂ ਹੋਈਆਂ ਨੇ। ਆ ਦਿਖਾਓ,
ਆ ਜਾ ਜੀ, ਆ ਜੀ ਚੈੱਕ ਕਰ ਲੈ, ਲਵੇ ਹੀ ਲੈ ਇੱਕ ਵਾਰੀ।
ਆ ਲਓ, ਖਿੱਚ ਲਓ।
ਲਓ ਵੀ ਆ ਜਾਲੀ ਕਰ ਲਓ ਚੈੱਕ, ਇਹਦਾ ਜਮੀ ਨਵੀਂ ਪਈ ਹਨਾ,
ਜਮੇ ਜੀ ਸੀਲਡ ਪੀਸ ਨੇ, ਕੋਈ ਟਾਂਕਾ ਨਹੀਂ ਮਿਲੂਗਾ, ਕੋਈ ਰਿਪੇਅਰ ਨਹੀਂ ਮਿਲੂਗੀ
ਕੋਈ ਰਿਪੇਅਰ ਨਹੀਂ, ਕੋਈ ਉਹ ਨਹੀਂ।
ਕਿਸੇ ਪੀਸ 'ਚ, ਇੱਕ ਵੀ ਟਾਂਕਾ ਨਹੀਂ ਤੁਹਾਨੂੰ ਛੇਤੀ ਮਿਲੂਗਾ ਦੇਖਣ ਨੂੰ।
ਓਕੇ,
ਜਿਹੜੇ 'ਚ ਹੋਊਗਾ ਮਾੜਾ ਮੋਟਾ, ਅਸੀਂ ਆਪੇ ਹੀ ਦੱਸ ਦਾਂਗੇ ਵੀ ਆਹ ਮਾੜਾ ਮੋਟਾ ਹਲਕਾ ਫੁਲਕਾ, ਵੈਸੇ ਓਰੀਜਨਲ ਨੇ।
ਅੱਛਾ ਜੀ, ਆਪਣੇ ਕੋਲ ਏਸੀ ਸਪਲਿਟ ਵਿੰਡੋ ਦੋਨੋਂ ਮਿਲ ਜਾਣਗੇ।
ਵਿੰਡੋ ਵੀ ਮਿਲ ਜੂਗਾ।
ਇੱਕ ਆਪਣੇ ਭਰਾ ਕਈ ਵਾਰ ਦੂਰ ਹੀ ਬੈਠੇ ਹੁੰਦੇ ਨੇ ਜਾਂ ਲੋਕਲ ਹੁੰਦੇ ਨੇ, ਵੀ ਆਪਾਂ ਫਿਟਿੰਗ ਵਗੈਰਾ ਦਾ ਵਿੱਚ ਕਰ ਦਿੰਦੇ ਹਾਂ ਅਗਲੇ ਦਾ।
ਫਿਟਿੰਗ ਦੇਖੋ, ਜੇ ਤਾਂ ਕੋਈ ਨੇੜੇ ਹੈਗਾ ਜੀ ਫਿਟਿੰਗ ਕਰਵਾ ਦਿੰਦੇ ਹਾਂ ਅਸੀਂ, ਜੇ ਕੋਈ ਦੂਰ ਆ ਫਿਰ ਤਾਂ ਅਗਲੇ ਨੂੰ ਆਪੇ ਕਰਵਾਉਣੀ ਪੈਂਦੀ ਹੈ।
ਕੁਰੀਅਰ ਵਗੈਰਾ ਕਰਾਉਣਾ ਹੋਵੇ ਕਿਸੇ ਨੇ, ਜੇ ਦੂਰ ਬੈਠਾ ਕੋਈ?
ਹਾਂ, ਭਿਜਵਾ ਦਿੰਦੇ ਆ ਜੀ।
ਭਿਜਵਾ ਦਿੰਦੇ ਹੈਗੇ ਬਸ ਕੁਰੀਅਰ ਦੇ।
ਖਰਚਾ ਅਗਲੇ ਦਾ ਹੋਊਗਾ ਜੀ।
ਹਾਂ, ਖਰਚਾ ਅਗਲੇ ਦਾ ਹੋਊਗਾ, ਉਹ ਆਪਾਂ ਕਰਵਾ ਦਾਂਗੇ।
ਹਾਂਜੀ ਹਾਂ।
ਇੱਕ ਵਾਰੀ
ਕਿਸੇ ਵੀਰ ਨੇ ਆਪਾਂ ਨੂੰ ਵੀਡੀਓ ਦੇਖ ਕੇ ਕੋਈ ਆਊਗਾ ਨਾ, ਕਿਸੇ ਨੂੰ ਇਕੱਠੇ ਪੀਸਾਂ ਦੀ ਲੋੜ ਆ, ਤਾਂ ਆਪਾਂ ਉਹ 'ਚ ਮਾਣ ਤਾਨ ਜ਼ਰੂਰ ਕਰਾਂਗੇ ਉਹਦਾ, ਕਿਸੇ ਨੂੰ ਕੋਈ ਦੁਕਾਨਦਾਰ ਨੂੰ ਵੇਚਣ ਵਾਸਤੇ ਵਿੰਡੋ ਜਾਂ ਸਪਲਿਟ ਜਿਹੜਾ ਮਰਜ਼ੀ ਲੈ ਲਓ,
ਹਾਂਜੀ, ਹਾਂ, ਹਾਂ, ਉਹਦੇ ਵਿੱਚੋਂ। ਓਕੇ। ਸਭ ਤੋਂ ਖਾਸ ਗੱਲ ਉਰੇ ਪਤਾ ਕੀ ਲੱਗੀ, ਮੇਰੀ ਨਿਗਾਹ ਪੈ ਗਈ, ਉਰੇ ਆਪਣੇ ਕੋਲ ਹਰ ਬ੍ਰਾਂਡ ਦਾ ਪਿਆ।
ਹਰ ਬ੍ਰਾਂਡ ਦਾ। ਹਾਂਜੀ
ਅਗਲਾ ਕਿਉਂਕਿ ਜੀ ਕਿਹਦਾ LG ਚ ਭਰੋਸਾ ਜੀ, ਉਹ ਵੀ ਪਿਆ।
ਹਾਂਜੀ ਹਾਂ,
ਕੋਈ ਕਰਾ ਕਹਿੰਦਾ ਕਿ ਵੋਲਟਾਸ ਜਿਹਦਾ ਆ ਵੀ ਪਿਆ, ਕਿਸੇ ਨੂੰ ਚਾਹੀਦਾ ਹੈਗਾ ਆਪਣਾ ਬਲੂ ਸਟਾਰ ਦਾ ਉਹ ਵੀ ਪਿਆ, ਕਿਸੇ ਨੂੰ ਚਾਹੀਦਾ ਗੋਦਰੇਜ ਦਾ ਉਹ ਵੀ ਪਿਆ।
ਬਿਲਕੁਲ। ਹਾਂਜੀ,
ਹਰ ਕੰਪਨੀ ਦਾ, ਹਰੇਕ ਟਨ ਦਾ ਸਪਲਿਟ ਵਿੰਡੋ ਸਾਰੇ ਮਿਲ ਜਾਣਗੇ। ਬਸ ਆ ਮੰਨ ਕੇ ਚੱਲੋ ਵੀ ਕੂਲਰ ਦਾ ਹੁਣ ਲੈਣ ਦੀ ਲੋੜ ਨਹੀਂ, ਤੇ ਇਹਨਾਂ ਦਾ ਵੀਰੇ ਸਪਲਿਟਾਂ ਦਾ ਖਰਚਾ ਵੈਸੇ ਵੀ ਘੱਟੇ ਆਉਂਦਾ ਜੇ ਆਪਾਂ ਸਹੀ ਤਰੀਕੇ ਨਾਲ ਚਲਾਈ ਚੱਲੇ, ਹਨਾ?
ਬਹੁਤ ਸਹੀ ਤਰੀਕੇ ਨਾਲ। ਅਸਲ 26 27 ਤੇ ਚਲਾਓ ਤਾਂ ਬਿੱਲ ਦਾ ਕੋਈ ਮਸਲਾ ਨਹੀਂ, ਜਿਹੜੇ ਫ੍ਰੀ ਯੂਨਿਟਾਂ ਸਰਕਾਰ ਵੱਲੋਂ ਨੇ ਉਹਨਾਂ ਨਾਲ ਹੀ ਕੰਮ ਚੱਲਦਾ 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 ਵੀਰੇ।
ਹਾਂ ਹਾਂ, ਉਹਨਾਂ ਨਾਲ ਹੀ ਚੱਲੀ ਜਾਊਗਾ। ਬਾਕੀ ਬਈ ਭਰਾ ਹੋਰਾਂ ਦਾ ਸਕਰੀਨ ਤੇ ਨੰਬਰ ਚੱਲ ਰਿਹਾ, ਧੂਰੀ ਦੇ ਵਿੱਚ ਕਰ ਲਓ ਜੀ ਵਿਜ਼ਿਟ। ਜੇ ਦੂਰ ਬੈਠੇ ਹੋਗੇ, ਤੁਹਾਡੇ ਕੋਲ ਆਉਣ ਦੀ ਖੇਚਲਾ ਨਹੀਂ ਹੈਗੀ, ਲੋਕਲ ਤਾਂ ਆਏ ਜਾਓ, ਵਿਜ਼ਿਟ ਕਰ ਲਿਓ। ਲੋਕਲ ਦਾ ਤਾਂ ਬਾਈ ਹੋਰ ਫਿਟਿੰਗ ਵੀ ਕਰਾ ਦੇਣਗੇ। ਜਿਹੜੇ ਦੂਰ ਬੈਠੇ ਤੁਸੀਂ ਕੁਰੀਅਰ ਕਰਵਾਉਣਾ, ਦੂਰ ਬੈਠੇ ਕੁਰੀਅਰ ਹੋ ਕੇ ਆ ਜਾਊਗਾ, ਉਹਦੀ ਵੀ ਜ਼ਿੰਮੇਵਾਰੀ ਰਹੂਗੀ ਵੀਰੇ, ਹਨਾ? ਵੀ ਆਪਣੇ ਪੀਸ ਦੀ ਜੇ ਕੋਈ ਕਿਸੇ ਦਾ ਕੋਈ ਡੈਮੇਜ ਕੁਝ ਵੀ ਨਿਕਲਦਾ ਤਾਂ ਆਪਾਂ ਬੈਠੇ ਆ।
ਬਿਲਕੁਲ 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 ਜੀ, ਬਿਲਕੁਲ ਬਿਲਕੁਲ।
ਬਾਕੀ ਸਕਰੀਨ ਤੇ ਚੱਲ ਰਿਹਾ ਭਰਾ ਦਾ ਨੰਬਰ, ਨਾਲੇ ਚੱਲ ਰਿਹਾ ਐਡਰੈਸ, ਕਰ ਲਓ ਜੀ ਕੰਟੈਕਟ। ਬਾਕੀ ਸਾਰੇ ਭਰਾਵਾਂ ਦਾ ਵੀਡੀਓ ਦੇਖਣ ਦੀ ਧੰਨਵਾਦ, ਬਾਕੀ ਸ਼ੇਅਰ ਜ਼ਰੂਰ ਕਰੋ ਜੀ।